ਸਿਮਰਨ, ਚਾਹ ਲਿਆ, ਟਾਈਮ ਹੋ ਗਿਆ, ਮੈਂ ਜਾਵਾਂ।
ਹਾਂਜੀ, ਮੇਰੀ ਗੱਲ ਸੁਣੋ, ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ, ਮੇਰੇ ਵੀਰੇ ਦਾ ਵਿਆਹ ਵਾ, ਸ਼ੋਪਿੰਗ ਕਰਨੀ ਆ।
ਮੈਂ ਤੈਨੂੰ ਪੈਸੇ ਕਿੱਥੋਂ ਦੇ ਦਾਂ? ਪਰਸੋਂ ਤਾਂ ਹਾਲੇ ਤੂੰ ਮੈਨੂੰ ਦਿੱਤੇ ਆ।
ਥੋੜ੍ਹੇ ਜਿਹੇ ਤਾਂ ਪੈਸੇ ਦੇ ਦਿਓ।
ਸਿਮਰਨ, ਪਰਸੋਂ ਵਾਲੇ ਸਮਾਨ ਤੇ ਪੈਸੇ ਲਾਏ ਆ, ਗਾਹਕ ਆਣਗੇ, ਪੈਸੇ ਵੱਟੇ ਜਾਣਗੇ, ਫੇਰ ਹੀ ਤੈਨੂੰ ਦਊਂਗਾ। ਮੇਰੇ ਕਿਹੜਾ ਪੇੜ ਤੇ ਉਗਦੇ ਆ?
ਤੇ ਮੈਂ ਕਿਹੜਾ ਤੁਹਾਡੇ ਤੋਂ ਉਹ ਪੈਸੇ ਮੰਗੇ ਆ, ਮੈਂ ਤਾਂ ਉੱਦਾਂ ਕਹਿ ਰਹੀ ਹਾਂ ਕਿ ਤੁਸੀਂ ਮੈਨੂੰ ਥੋੜ੍ਹੇ ਬਹੁਤੇ ਪੈਸੇ ਦੇ ਦਿਓ, 10,000।
ਉਹ ਨਹੀਂ ਹੈਗੇ ਮੇਰੇ ਕੋਲ ਪੈਸੇ।
ਤੇ ਮੈਂ ਵੀ ਵਿਆਹ ਲਈ ਸ਼ੋਪਿੰਗ ਤਾਂ ਕਰਨੀ ਆ ਨਾ, ਸੂਟ ਲੈਣੇ ਆ, ਜਵੈਲਰੀ ਲੈਣੀ ਆ, ਹੋਰ ਕਿੰਨੇ ਕੰਮ ਨੇ।
ਕੋਈ ਨਹੀਂ, ਰੁਕ ਜਾ ਹਲੇ 2-4 ਦਿਨ, ਮੈਂ ਕਰਦਾ ਕੋਈ ਹੀਲਾ।
2-3 ਦਿਨਾਂ ਤੱਕ ਤਾਂ ਪ੍ਰੋਗਰਾਮ ਸ਼ੁਰੂ ਹੋ ਜਾਣੇ ਆ, ਫਿਰ ਮੈਂ ਕੀ ਕਰੂੰਗੀ, ਕਿੱਥੋਂ ਲੈ ਕੇ ਆਊਂਗੀ? ਇੱਕਦਮ ਤਾਂ ਸੂਟ ਵੀ ਨਹੀਂ ਸਟਿਚ ਦੇ ਹੋਣਾ ਹੈਗਾ, ਟਾਈਮ ਲੱਗਦਾ ਉਹਨੂੰ ਵੀ।
ਮੈਂ ਵੀ ਉਹੀ ਕਹਿ ਰਿਹਾ, ਟਾਈਮ ਲੱਗਦਾ ਵਾ, ਪੇੜ ਤੇ ਥੋੜੀ ਉਗਦੇ ਆ ਪੈਸੇ।
ਤੁਸੀਂ ਮੇਰੀ ਗੱਲ ਸਮਝਦੇ ਕਿਉਂ ਨਹੀਂ?
ਕਿਉਂ ਸਮਝਾਂ ਤੇਰੀ ਗੱਲ? ਕਿੰਨੀ ਵਾਰੀ ਤੈਨੂੰ ਕਹਿਤਾ ਵਾ, ਪਰਸੋਂ ਤੂੰ ਪੈਸੇ ਦਿੱਤੇ ਆ, ਹੁਣ ਤੂੰ ਮੰਗਣ ਵੀ ਲੱਗ ਗਈ ਆ।
ਤੁਸੀਂ ਆਪ ਹੀ ਤਾਂ ਕਿਹਾ ਸੀਗਾ 2-3 ਦਿਨਾਂ ਤੱਕ ਮੇਰੇ ਕੋਲ ਪੈਸੇ ਆ ਜਾਣੇ ਨੇ।
ਤੇ ਹੁਣ ਨਹੀਂ ਹੋਇਆ ਇੱਕਦਮ ਹਾਲੇ ਹੱਲ, ਮੈਂ ਕੀ ਕਰਾਂ? ਸਮਾਨ ਤਾਂ ਮੈਂ ਪਾ ਲਿਆ ਵਾ, ਗਾਹਕ ਆ ਨਹੀਂ ਰਹੇ।
ਤੇ ਮੈਂ ਹੁਣ ਲੈ ਕੇ ਆਣਾ ਵਾ ਸੂਟ ਵੀ, ਹੋਰ ਸਮਾਨ ਵੀ ਲਿਆਉਣਾ। ਤੁਸੀਂ ਇੱਦਾਂ ਕਰੋ, ਵੱਡੇ ਵੀਰੇ ਤੋਂ ਲੈ ਕੇ ਮੈਨੂੰ ਦੇ ਦਿਓ।
ਨਾ ਨਾ ਨਾ, ਵੱਡੇ ਵੀਰੇ ਤੋਂ ਨਹੀਂ ਮੈਂ ਮੰਗਣੇ ਹੈਗੇ, ਪਹਿਲੀ ਬੜੀ ਬੇਇੱਜ਼ਤੀ ਕਰ ਚੁੱਕੇ ਆ ਉਹ, ਹੁਣ ਨਹੀਂ ਮੈਂ ਬੇਇੱਜ਼ਤੀ ਕਰਾਣੀ। ਹੁਣ ਤਾਂ ਮੈਂ ਸੋਚਦੀ ਕੰਮ ਕਰਕੇ ਦਿਖਾਣਾ ਉਹਨਾਂ ਨੂੰ ਕਿ ਪੈਸੇ ਕਮਾਈ ਦੇ ਕਿੱਦਾਂ ਨੇ। ਤੂੰ ਮੈਨੂੰ ਚਾਹ ਦੇਣੀ ਦੇ, ਨਹੀਂ ਤਾਂ ਮੈਂ ਚੱਲਾਂ ਵਾ। ਸਵੇਰੇ ਸਵੇਰੇ ਦਿਮਾਗ ਖਰਾਬ ਕਰਤਾ ਵਾ।
ਕੀ ਹੋ ਗਿਆ ਸਿਮਰਨ? ਬਾਬਾ ਬੋਲਦਾ ਪਿਆ ਸੀ।
ਕੁਛ ਨਹੀਂ ਵੀਰੇ।
ਕੁਛ ਤਾਂ ਹੋਇਆ ਨਾ, ਤਾਂ ਹੀ ਤੁਸੀਂ ਬੋਲਦੇ ਪਏ ਸੀ ਇੱਕ ਦੂਜੇ ਨੂੰ।
ਨਹੀਂ ਵੀਰੇ, ਕੁਛ ਨਹੀਂ ਹੋਇਆ।
ਦੇਖ ਸਿਮਰਨ, ਮੈਂ ਤੇਰਾ ਜੇਠ ਨਹੀਂ, ਮੈਂ ਤੇਰਾ ਭਰਾ ਵਾਂ। ਤੂੰ ਮੇਰੇ ਨਾਲ ਖੁੱਲ੍ਹ ਕੇ ਗੱਲ ਕਰਿਆ ਕਰ। ਤੂੰ ਇਸ ਪਰਿਵਾਰ ਦਾ ਹਿੱਸਾ ਹੈ, ਤੂੰ ਮੈਨੂੰ ਹਰ ਗੱਲ ਖੁੱਲ੍ਹ ਕੇ ਦੱਸ ਸਕਦੀ ਹੈ। ਜੇ ਕੋਈ ਹੱਲ ਕਰ ਸਕਦਾ ਹੋਇਆ, ਮੈਂ ਤਾਂ ਕਰੂੰਗਾ ਹੀ ਨਾ। ਕੀ ਹੋਇਆ ਮੈਨੂੰ ਦੱਸ।
ਵੀਰੇ, ਮੇਰੇ ਵੀਰੇ ਦਾ ਵਿਆਹ ਵਾ ਤੇ ਮੈਂ ਨਾ ਪੈਸੇ ਮੰਗੇ ਸੀ ਇਹਨਾਂ ਤੋਂ ਕਿ ਤੁਸੀਂ ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ, ਚੱਲ ਮੈਂ ਸ਼ੋਪਿੰਗ ਕਰ ਲਾਂ, 2-3 ਦਿਨ ਤਾਂ ਰਹਿ ਗਏ ਨੇ ਵਿਆਹ ਨੂੰ।
ਕਿੰਨੇ ਪੈਸੇ ਚਾਹੀਦੇ?
ਵੀਰੇ, ਚਾਹੀਦੇ ਤਾਂ ਜ਼ਿਆਦਾ ਸੀਗੇ, ਮੈਂ ਇਹਨਾਂ ਨੂੰ ਫਿਰ ਵੀ ਕਹਿ ਤਾ ਚੱਲ ਤੁਸੀਂ 10,000 ਰੁਪਇਆ ਦੇ ਦਿਓ, ਮੈਂ ਸਾਰ ਲੂੰਗੀ।
ਦੇਖ, ਵਿਆਹ ਕਿਹੜਾ ਰੋਜ਼-ਰੋਜ਼ ਹੋਣੇ ਆ, ਤੂੰ 10,000 ਨਾਲ ਕਿਉਂ ਸਾਰਨਾ?
ਮੈਨੂੰ ਨਾ ਥੋੜ੍ਹੇ ਜਿਹੇ ਪੈਸੇ ਵਿੱਚੋਂ ਚਾਹੀਦੇ ਨੇ। ਆ ਲੈ, 40-45 ਹਜ਼ਾਰ ਹੋਊਗਾ, ਤੂੰ ਜਿੰਨੇ ਖਰਚਣੇ ਖਰਚ ਲੈ।
ਵੀਰੇ, ਤੁਸੀਂ ਕਿਉਂ ਦੇ ਰਹੇ ਹੋ?
ਦੇਖ, ਨਾਲੇ ਤਾਂ ਵੀਰਾ ਕਹਿ ਰਹੀ ਆ, ਨਾਲੇ ਪੁੱਛ ਰਹੀ ਆ ਪੈਸੇ ਕਿਉਂ ਦੇ ਰਿਹਾ। ਤੂੰ ਇਸ ਘਰ ਦੀ ਨੂੰਹ ਵੀ ਹੈ ਤੇ ਇਸ ਘਰ ਦੀ ਧੀ ਵੀ ਹੈ, ਠੀਕ ਹੈ? ਤੇਰਾ ਹਰ ਚੀਜ਼ ਦੇ ਬਰਾਬਰ ਦਾ ਹੱਕ ਹੈ ਤੇ ਤੂੰ ਹੱਕ ਨਾਲ ਚੀਜ਼ ਮੰਗ ਵੀ ਸਕਦੀ ਹੈ ਤੇ ਲੈ ਵੀ ਸਕਦੀ ਹੈ, ਠੀਕ ਹੈ? ਆ ਲੈ, ਜਿੰਨੇ ਖਰਚਣੇ ਖਰਚ ਲਈ, ਜੇ ਹੋਰ ਚਾਹੀਦੇ ਮੈਨੂੰ ਹੋਰ ਦੱਸ ਦੀ।
ਵੀਰੇ, ਇਹ ਕੰਮ ਕੀ ਕਰ ਰਿਹਾ? ਮੈਨੂੰ ਸਮਝ ਹੀ ਨਹੀਂ ਆ ਰਹੀ ਕੁਛ।
ਕੋਈ ਗੱਲ ਨਹੀਂ, ਆਜੂਗੀ ਸਮਝ, ਮੈਂ ਕਰਦਾ ਪਿਆ ਕੋਈ ਨਾ ਕੋਈ ਹੱਲ, ਠੀਕ ਹੈ?
ਠੀਕ ਹੈ ਵੀਰੇ।
ਤੂੰ ਆ ਖਰਚ ਲਾ, ਜੇ ਹੋਰ ਚਾਹੀਦੇ ਮੇਰੇ ਤੋਂ ਮੰਗ ਲਈ। ਜੇ ਕਿਤੇ ਜਾਣਾ ਹੋਇਆ ਮੈਨੂੰ ਦੱਸ ਦੀ, ਮੈਂ ਮੰਮੀ ਹੋਣਾਂ ਨੂੰ ਨਾਲ ਭੇਜ ਦੂੰਗਾ।
ਠੀਕ ਹੈ ਵੀਰੇ।
ਠੀਕ ਹੈ, ਧਿਆਨ ਰੱਖਿਆ ਕਰ। ਚੱਲ ਮੈਂ ਵੀ ਹੁਣ ਦੁਕਾਨ ਤੇ ਜਾਣਾ।
ਸਿਮਰਨ।
ਹਾਂ ਨੇਹਾ।
ਅੱਜ ਬਾਵੇ ਵੀਰੇ ਨੂੰ ਕੀ ਹੋਇਆ? ਬੜਾ ਚੁੱਪ ਚੁੱਪ ਆ ਵੀਰ ਅੱਜ।
ਘਾਟਾ ਘੂਟਾ ਪੈ ਗਿਆ ਹੋਣਾ ਵਾ, ਅਕਲ ਆ ਗਈ ਹੋਣੀ ਆ ਹੁਣ।
ਚੱਲ ਹਾਲ ਚਾਲ ਪੁੱਛ ਲੈਂਦੇ ਹਾਂ ਵੀਰੇ ਨੂੰ।
ਕਿਉਂ, ਹਾਲ ਚਾਲ ਕਿਉਂ ਪੁੱਛਣਾ? ਚੰਗੇ ਭਲੇ ਬੈਠੇ ਆ ਸ਼ਾਂਤ, ਵਧੀਆ ਨਹੀਂ ਲੱਗਦੇ ਪਏ? ਦੁਕਾਨ 'ਚ ਕਿੰਨੀ ਸ਼ਾਂਤੀ ਆ। ਤੂੰ ਨਾ ਰਹਿਣ ਦੇ, ਬੈਠੇ ਆ ਨਾ ਵਧੀਆ ਵਾ ਸਗੋਂ।
ਠੀਕ ਹੈ।
ਕੰਮ ਕਰ ਲਾ ਤੂੰ। ਵੀਰੇ ਨੇ ਤਾਂ ਪਹਿਲਾਂ ਹੀ ਕਿਹਾ ਸੀਗਾ ਕਿ ਨਾ ਪੰਗੇ ਲਓ, ਐਵੇਂ ਨੁਕਸਾਨ ਹੋ ਜਾਊਗਾ। ਹੁਣ ਵੀ ਤਾਂ ਬੈਠੇ ਹੀ ਆ, ਪਹਿਲਾਂ ਹੀ ਬਹਿ ਜਾਂਦੇ।
ਮਾਮਾ ਜੀ, 50,000 ਦੀ ਗੱਲ ਆ, ਮੈਨੂੰ ਜ਼ਰੂਰੀ ਚਾਹੀਦਾ, ਮੈਂ ਤਾਂ ਹੀ ਮੰਗਦਾ ਪਿਆ। ਦੇਖੋ, ਵੱਡਾ ਵੀਰਾ ਜਦੋਂ ਤੁਹਾਡੇ ਤੋਂ ਮੰਗਦਾ ਵਾ, ਤੁਸੀਂ ਦੇ ਦਿੰਦੇ ਹੋ। ਮੈਂ ਤਾਂ ਅੱਜ ਤੱਕ ਤੁਹਾਡੇ ਤੋਂ ਪੈਸੇ ਵੀ ਨਹੀਂ ਮੰਗੇ। ਤੁਸੀਂ ਮੈਨੂੰ ਦੇ ਦਿਓ, ਮੈਂ ਤੁਹਾਨੂੰ ਮਹੀਨੇ ਤੱਕ ਪੱਕਾ ਵਾਅਦਾ ਕਰਦਾ, 50 ਦਾ 55 ਹੀ ਮੋੜੂੰਗਾ। ਚਲੋ ਠੀਕ ਆ।
ਹੁਣ ਕਿਉਂ ਪੈਸੇ ਮੰਗੀ ਜਾਂਦੇ ਆ, ਉਹ ਵੀ ਮਾਮਾ ਜੀ ਕੋਲੋਂ? ਹਜੇ ਥੋੜ੍ਹੇ ਟਾਈਮ ਪਹਿਲਾਂ ਤਾਂ ਘਰੋਂ ਭਾਬੀ ਜੀ ਤੋਂ ਪੈਸੇ ਲਿੱਤੇ ਸੀ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵੀਰੇ, ਮੈਨੂੰ ਲੱਗਦਾ ਨਾ ਵੀਰੇ ਨੂੰ ਅਕਲ ਆ ਗਈ ਆ।
ਤਾਂਹੀਓ ਆਰਾਮ ਨਾਲ ਬੈਠਾ ਹੈ।
ਹਾਂਜੀ ਵੀਰੇ, ਤੁਸੀਂ ਬੁਲਾ ਲਓ ਨਾ ਵੀਰੇ ਨੂੰ ਹੁਣ।
ਉਹ ਮੈਂ ਕਿਹੜਾ ਰੁੱਸਿਆ, ਮੈਂ ਤਾਂ ਇਹਨੂੰ ਸਮਝਾਉਂਦਾ ਹੀ ਸੀਗਾ। ਮੈਨੂੰ ਲੱਗਦਾ ਨੁਕਸਾਨ ਹੋ ਗਿਆ, ਘਾਟਾ ਪੈ ਗਿਆ, ਹੁਣ ਮੂੰਹ ਲਟਕਾ ਕੇ ਤਾਂ ਹੀ ਬੈਠਾ।
ਹਾਂਜੀ, ਸਵੇਰ ਦੇ ਇੱਦਾਂ ਹੀ ਬੈਠੇ ਆ ਅੱਜ।
ਜਦੋਂ ਦਾ ਆਇਆ ਇੱਦਾਂ ਹੀ ਬੈਠਾ?
ਹਾਂਜੀ।
ਚੱਲ ਵਧੀਆ, ਟਾਈਮ ਨਾਲ ਅਕਲ ਆ ਗਈ।
ਤੇ ਨਾਲੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਹਾਂ ਹਾਂ।
ਉਹ ਨਾ ਫੋਨ 'ਤੇ ਗੱਲ ਕਰਦੇ ਪਏ ਸੀ, ਮਾਮਾ ਜੀ ਕੋਲੋਂ ਪੈਸੇ ਮੰਗਦੇ ਪਏ ਸੀ।
ਮਾਮਾ ਜੀ ਤੋਂ ਪੈਸੇ ਮੰਗਿਆ?
ਹਾਂਜੀ।
ਕਿੰਨੇ ਪੈਸੇ ਮੰਗ ਰਿਹਾ ਸੀ?
50,000।
50,000?
ਹਾਂਜੀ।
ਉਹ ਮੇਰੀ ਗੱਲ ਸੁਣ ਬਾਵੇ।
ਕੀ ਹੋਇਆ, ਮਾਊ ਜਿਹਾ ਬਣਿਆ ਬੈਠਾ ਉੱਥੇ?
ਪੈਸੇ ਚਾਹੀਦੇ ਸੀਗੇ ਭਾਜੀ।
ਉਹ ਤੈਨੂੰ ਹਰ ਵੇਲੇ ਪੈਸੇ ਹੀ ਚਾਹੀਦੇ ਹੁੰਦੇ ਆ। ਜੇ ਪੈਸੇ ਚਾਹੀਦੇ ਸੀ, ਮਾਮਾ ਜੀ ਨੂੰ ਕਿਉਂ ਫੋਨ ਕੀਤਾ, ਮੈਨੂੰ ਆਹ ਦੱਸ।
ਭਾਜੀ ਚਾਹੀਦੇ ਸੀ ਪੈਸੇ ਤੇ ਕਰਤਾ ਫੋਨ ਮੈਂ।
ਯਾਰ ਮਾਰਕੀਟ ਤਾਂ ਤੂੰ ਮੇਰੀ ਨੱਕ ਕਟਾਈ ਕਟਾਈ ਆ, ਹੁਣ ਰਿਸ਼ਤੇਦਾਰੀ 'ਚ ਵੀ ਕਟਾਏਂਗਾ? ਹੈਂ? ਪਹਿਲਾਂ ਤਾਂ ਕਦੇ ਮਾਮਾ ਜੀ ਤੋਂ ਪੈਸੇ ਲਏ ਨਹੀਂ ਤੂੰ।
ਭਾਜੀ ਜਦੋਂ ਤੁਹਾਨੂੰ ਲੋੜ ਹੁੰਦੀ ਹੈ, ਤੁਸੀਂ ਵੀ ਤਾਂ ਮੰਗਦੇ ਹੋ, ਮੈਂ ਮੰਗ ਲਏ।
ਵੀਰੇ ਮੈਂ ਉਹਨਾਂ ਨਾਲ ਵਿਹਾਰ ਪੁਰਾਣਾ ਮੇਰਾ, ਮੇਰੇ ਤੋਂ ਵੀ ਲੈ ਜਾਂਦੇ, ਮੈਂ ਵੀ ਲੈ ਲੈਣਾ। ਤੇਰਾ ਕੀ ਮਤਲਬ ਆ ਫੋਨ ਕਰਨ ਦਾ ਯਾਰ? ਨਾਲੇ ਤੂੰ 4 ਦਿਨ ਪਹਿਲਾਂ ਤਾਂ ਪੈਸੇ ਲੈ ਕੇ ਆਇਆ ਸਿਮਰਨ ਤੋਂ, ਉਹ ਕਿੱਥੇ ਗਏ?
ਉਹ ਤਾਂ ਭਾਜੀ ਮੈਂ ਦੇ ਤੇ ਔਰਚਿਡ ਕਲੈਕਸ਼ਨ ਵਾਲੇ ਨੂੰ।
ਕਿਹਨੂੰ ਦੇਤੇ? ਕਿਉਂ?
ਭਾਜੀ ਹਿੱਸੇਦਾਰੀ ਪਾਈ ਆ ਦੁਕਾਨ 'ਚ।
ਹਿੱਸੇਦਾਰੀ 50,000 ਨਾਲ?
ਹਾਂਜੀ।
ਇਹ ਕੀ ਮਤਲਬ ਹੋਇਆ?
ਭਾਜੀ 50,000 ਦਿੱਤਾ ਵਾ, ਉਹਦੀ ਦੁਕਾਨ 'ਤੇ ਵੀਡੀਓ ਬਣਾਈ ਹੈ, ਵੀਡੀਓ ਤੋਂ ਜਿੰਨੇ ਗਾਹਕ ਆਉਣਗੇ ਉਹ 'ਚੋਂ ਪ੍ਰੋਫਿਟ ਅੱਧਾ ਅੱਧਾ।
ਕਿੱਥੇ ਐਗਰੀਮੈਂਟ ਦਿਖਾਈ ਯਾਰ ਮੈਨੂੰ।
ਭਾਜੀ ਐਗਰੀਮੈਂਟ ਤਾਂ ਨਹੀਂ ਹੈਗਾ, ਇੱਦਾਂ ਹੀ ਗੱਲਬਾਤ ਕੀਤੀ ਆ।
ਯਾਰ ਤੇਰਾ ਸੱਚੀ ਦਿਮਾਗ ਹਿੱਲ ਗਿਆ, ਤੈਨੂੰ ਜਮਾਂ ਸਮਝ ਨਹੀਂ ਆ ਰਹੀ ਤੂੰ ਕੀ ਕਰ ਰਿਹਾ। ਨਾ ਸਮਝ ਆ ਰਹੀ ਨਾ ਸ਼ਰਮ ਆ ਰਹੀ ਆ। ਆਪਣੀ ਦੁਕਾਨ ਹੁੰਦਿਆਂ ਸੁੰਦਿਆਂ ਤੂੰ 50,000 ਰੁਪਏ ਕਿਸੇ ਹੋਰ ਨੂੰ ਦੇ ਕੇ ਉੱਥੇ ਨੌਕਰੀ ਕਰ ਰਿਹਾ।
ਭਾਜੀ ਨੌਕਰੀ ਥੋੜ੍ਹੀ ਕਰ ਰਿਹਾ ਵਾਂ।
ਹੋਰ ਕੀ ਹੁੰਦਾ ਇਹ? ਤੂੰ ਜਾ ਕੇ ਉੱਥੇ ਵੀਡੀਓ ਬਣਾ ਰਿਹਾ, ਉੱਥੇ ਬੈਠ, ਕਿੰਨੀ ਦੇਰ ਬਹਿਣਾ ਉੱਥੇ?
ਭਾਜੀ 2 ਘੰਟੇ।
ਫਿਰ ਨੌਕਰੀ ਹੋਈ ਇਹ? ਨਾਲੇ ਪੱਲਿਓਂ ਪੈਸੇ ਦਿੱਤੇ, ਕਿੰਨੇ ਪੈਸੇ ਵੱਟੇ ਕੱਲ ਮੈਨੂੰ ਆਹ ਦੱਸੀ ਯਾਰ।
ਭਾਜੀ ਇੱਕੋ ਹੀ ਗਾਹਕ ਆਇਆ ਸੀ, 100 ਰੁਪਏ ਬਚਿਆ ਵਾ।
ਬੇਟੇ ਮੂੰਹ ਤੇਰੇ ਕਿੱਦਾਂ ਅਕਲ ਆਊਗੀ ਮੈਨੂੰ ਆਹ ਦੱਸ ਦੇ, ਮੈਂ ਉਦਾਂ ਹੀ ਕਰ ਲੂੰਗਾ। ਜੇ ਤੂੰ ਚਾਹਨਾ ਮੈਂ ਸਾਰੀ ਦੁਕਾਨ ਤੇਰੇ ਨਾਲ ਲਵਾ ਦਿੰਦਾ, ਮੈਂ ਕੋਈ ਹੋਰ ਕੰਮ ਲੱਗ ਜਾਂਦਾ, ਫੇਰ ਅਕਲ ਆ ਜੂਗੀ। ਨਹੀਂ ਹੁਣ ਕੀ ਕਰਦਾ ਮੈਂ, ਮੈਨੂੰ ਆਹ ਦੱਸ। 50,000 ਹੋਰ ਕੀ ਕਰਨਾ ਤੂੰ?
ਭਾਜੀ ਮੈਂ ਸੋਚਦਾ ਸੀ ਕਿ ਟੋਏ ਦੀ ਵੀ ਸੇਲ ਲਗਾ ਦਾਂ, ਉਹ 'ਚੋਂ ਵੀ ਪ੍ਰੋਫਿਟ ਜ਼ਿਆਦਾ ਹੋਊਗਾ।
ਪ੍ਰੋਫਿਟ ਤਾਂ ਮੈਨੂੰ ਪਤਾ ਨਹੀਂ ਬਾਈ, ਘਾਟਾ ਸਾਰੇ ਪਾਸਿਓਂ ਪੈ ਰਿਹਾ। ਪਰਸ ਵੇਚਤੇ ਨੇ, ਉਧਾਰ ਸਮਾਨ ਦੇਣਾ ਸ਼ੁਰੂ ਕਰਤਾ ਹੈ। 50,000 ਰੁਪਇਆ ਤੂੰ ਕੱਪੜੇ ਵਾਲੇ ਨੂੰ ਦੇਤਾ ਤੇ 100 ਰੁਪਇਆ ਦਿਹਾੜੀ ਦੀ ਕਮਾਈ ਕੀਤੀ ਆ। ਹੁਣ ਮੇਰਾ ਮੋਬਾਈਲ ਕੀ ਕਰਨਾ ਤੂੰ?
ਭਾਜੀ ਫੋਨ ਚਾਰਜਿੰਗ ਲਗਾ ਦਾਂ ਭਾਜੀ, ਡਿਸਚਾਰਜ ਹੋਣ ਲੱਗਾ, 1% ਰਹਿ ਗਈ ਹੈ ਬੈਟਰੀ।
ਦੇਖ ਬਾਵੇ, ਮੈਨੂੰ ਪਤਾ ਤੂੰ ਮੇਰੀ ਫਿਕਰ ਕਰਦਾ ਹੈ, ਮੈਨੂੰ ਇਹ ਵੀ ਪਤਾ ਤੂੰ ਮੇਰੇ ਨਾਲ ਹੈ, ਪਰ ਆਹ ਕੰਮਾਂ 'ਚ ਕੁਛ ਨਹੀਂ ਰੱਖਿਆ ਯਾਰ। ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰ, ਤੂੰ ਹੁਣ ਨਿਆਣਾ ਨਹੀਂ ਹੈਗਾ, ਵੱਡਾ ਹੋ ਗਿਆ। ਸਵੇਰੇ ਤੂੰ ਕੀ ਕੀਤਾ ਘਰੇ, ਤੈਨੂੰ ਯਾਦ ਹੈ? ਹੈਂ? ਉਹ ਸਾਡੇ ਘਰ ਦੀ ਨੂੰਹ ਵੀ ਆ ਤੇ ਸਾਡੀ ਧੀ ਵੀ ਆ। ਤੂੰ ਉਹਦੇ ਤੋਂ 40,000 ਰੁਪਇਆ ਲਿਆ?
ਹਾਂਜੀ।
ਹੂੰ? ਉਹਦੇ ਸਕੇ ਭਰਾ ਦਾ ਵਿਆਹ ਆ, ਉਹਨੂੰ ਪੈਸੇ ਚਾਹੀਦੇ ਆ, ਕਿੱਥੋਂ ਲਊਗੀ ਪੈਸੇ ਉਹ, ਮੈਨੂੰ ਦੱਸ। ਹੁਣ ਆਪਣੇ ਮਾਂ-ਬਾਪ ਤੋਂ ਪੈਸੇ ਮੰਗਦੀ ਚੰਗੀ ਲੱਗਦੀ ਉਹ? ਜਿਹੜੇ ਉਹਦੇ ਕੋਲ ਸੀ ਉਹ ਤੋਂ ਤੂੰ ਵੀ ਉਹ ਵੀ ਲੈ ਗਿਆ, ਤੈਨੂੰ ਤਾਂ ਸਗੋਂ ਕੋਲੋਂ ਦੇਣੇ ਚਾਹੀਦੇ ਸੀ ਉਹਨੂੰ।
ਕੋਈ ਨਹੀਂ ਭਾਜੀ, ਮੈਂ ਦੇ ਦਿੰਦਾ ਵਾ।
ਕਿੱਥੋਂ ਦੇ ਦੇਂਗਾ ਯਾਰ? 50-50 ਹਜ਼ਾਰ ਤੂੰ ਮਾਮਾ ਜੀ ਤੋਂ ਮੰਗਦਾ ਫਿਰਦਾ, 50,000 ਤੂੰ ਡੋਬ ਕੇ ਬਹਿ ਗਿਆ ਵਾਂ।
ਡੋਬੇ ਥੋੜ੍ਹੀ ਆ ਭਾਜੀ, ਇਨਵੈਸਟ ਕੀਤੇ ਆ।
ਮੈਂ ਤੈਨੂੰ ਹਰ ਭਾਸ਼ਾ 'ਚ ਸਮਝਾ ਕੇ ਦੇਖ ਲਿਆ ਬਾਈ, ਪਿਆਰ ਨਾਲ ਵੀ ਸਮਝਾ ਲਿਆ, ਗੁੱਸੇ ਨਾਲ ਵੀ ਸਮਝਾ ਲਿਆ, ਪਰ ਤੈਨੂੰ ਸਮਝ ਨਹੀਂ ਆ ਰਹੀ ਤੂੰ ਕੀ ਕਰ ਰਿਹਾ। ਹਰੇਕ ਪਾਸੇ ਘਾਟਾ ਨਾ ਖਾ, ਕਿਸੇ ਨੇ ਤੇਰੀ ਬਾਂਹ ਨਹੀਂ ਫੜਨੀ।
ਉਹ ਭਾਜੀ, ਹਰੇਕ ਪਾਸੇ ਫਾਇਦਾ ਹੀ ਹੋਣਾ ਵਾ।
ਕਿੱਥੇ ਫਾਇਦਾ ਹੋਣਾ ਯਾਰ ਬਾਵੇ, ਮੈਂ ਤੈਨੂੰ ਪਿਆਰ ਨਾਲ ਸਮਝਾ ਰਿਹਾ।
ਭਾਜੀ,
ਦੇਖ ਮੇਰੀ ਗੱਲ ਸੁਣ ਧਿਆਨ ਨਾਲ, ਹੁਣ ਉਹਨੂੰ ਮੈਂ ਪੈਸੇ ਦਿੰਦਾ ਚੰਗਾ ਲੱਗਦਾ?
ਤੁਸੀਂ ਪੈਸੇ ਦਿੱਤੇ ਉਹਨੂੰ?
ਹੋਰ ਮੈਂ ਕੀ ਕਰਾਂ ਦੱਸ? ਘਰ ਦੀ ਮੈਂਬਰ ਹੈ, ਉਹਨੂੰ ਲੋੜ ਹੈ, ਉਹਨੇ ਆਪਣੇ ਸੂਟ ਲੈਣੇ ਆ, ਆਪਣਾ ਗਹਿਣਾ ਗੱਟਾ ਲੈਣਾ, ਉਹਨੂੰ ਪੈਸਿਆਂ ਦੀ ਲੋੜ ਆ, ਤੇ ਉਹ ਬਾਹਰੋਂ ਮੰਗੇ ਕਿਸੇ ਤੋਂ? ਆਪਣੇ ਤੋਂ ਹੀ ਮੰਗੂਗੀ। ਸ਼ੁਕਰ ਕਰ ਉਹਨੇ ਮੈਨੂੰ ਆਹ ਗੱਲ ਦੱਸਤੀ, ਨਹੀਂ ਤਾਂ ਆਪਣੇ ਘਰ ਦੀ ਕਿੰਨੀ ਬੇਇੱਜ਼ਤੀ ਹੋਣੀ ਸੀ, ਮੈਨੂੰ ਇਹ ਸਮਝਾ ਦੇ।
ਭਾਜੀ, ਮੈਨੂੰ ਤੁਸੀਂ ਪੈਸੇ ਨਹੀਂ ਦਿੰਦੇ ਪਏ। ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ?
ਯਾਰ ਉਹ ਸਾਡਾ ਆਪਣਾ ਮਾਮਲਾ ਹੈ, ਮੇਰੀ ਛੋਟੀ ਭੈਣਾਂ ਵਰਗੀ ਆ ਉਹ, ਠੀਕ ਹੈ? ਇੱਕੋ ਘਰ 'ਚ ਰਹਿੰਦੇ ਆ। ਮੈਂ ਜਿੰਨੇ ਮਰਜ਼ੀ ਉਹਨੂੰ ਪੈਸੇ ਦੇਵਾਂ ਤੇ ਉਹ ਤੋਂ ਲਵਾਂ, ਤੇਰਾ ਕੋਈ ਮਤਲਬ ਨਹੀਂ ਹੈਗਾ। ਤੈਨੂੰ ਇਹ ਚਾਹੀਦਾ ਤੂੰ ਆਪਣੇ ਫਰਜ਼ਾਂ ਨੂੰ ਸਮਝੇ, ਜੇ ਉਹਨੂੰ ਲੋੜ ਹੈ ਤੂੰ ਪੈਸੇ ਦੇਣੇ ਆ ਉਹਨੂੰ।
ਭਾਜੀ, ਦਊਂਗਾ ਹੀ ਤਾਂ ਹੀ ਇੰਨੇ ਕੰਮ ਖੋਲ ਰਿਹਾ ਵਾ।
ਪਤਾ ਨਹੀਂ ਯਾਰ ਕਦੋਂ ਕੰਮ ਖੁੱਲਣਗੇ ਤੇ ਕਦੋਂ ਚੱਲਣਗੇ।
ਭਾਜੀ, ਚੱਲਣਗੇ, ਤੁਸੀਂ ਦੇਖਿਓ, ਸਾਰੇ ਕੰਮ ਚੱਲਣਗੇ ਹੁਣ।
ਮੈਨੂੰ ਤਾਂ ਨਹੀਂ ਲੱਗਦਾ ਬਾਵੇ, ਮੈਨੂੰ ਤਾਂ ਇਹ ਲੱਗਦਾ ਕਿ ਦਿਨੋਂ ਦਿਨ ਨਾ ਤੈਨੂੰ ਪੈਸਿਆਂ ਦੀ ਲੋੜ ਪੈਂਦੀ ਰਹਿਣੀ ਆ ਤੇ ਸਾਰਿਆਂ ਨੇ ਨਾ ਕਰਦੇ ਰਹਿਣਾ।
ਹੈਲੋ, ਹਾਂਜੀ ਭਾਜੀ, ਆ ਗਿਆ ਮੈਂ। ਠੀਕ ਹੈ ਵੀਰੇ, ਮੈਂ ਚੱਲਾਂ ਵਾਂ।
ਹੁਣ ਕਿੱਥੇ ਚੱਲਿਆ?
ਆ ਗਿਆ ਮੈਂ।
ਤੂੰ ਤਾਂ ਕਹਿੰਦੀ ਸੀ ਸਿਆਣਾ ਹੋ ਗਿਆ ਲੱਗਦਾ, ਹੁਣ ਤਾਂ ਮੈਨੂੰ ਇਹ ਡਰ ਲੱਗਦਾ ਕਿਤੇ ਜ਼ਿਆਦਾ ਨੁਕਸਾਨ ਨਾ ਕਰਾ ਲਵੇ ਇਹ।
ਆਂਟੀ ਜੀ ਦੀ ਮਿਸ ਕਾਲ। ਵੀਰੇ, ਤੁਹਾਡਾ ਫੋਨ ਤਾਂ ਚਾਰਜ ਹੋ ਗਿਆ ਫੁੱਲ, ਤੇ ਨਾਲੇ ਆ ਦੇਖੋ ਆਂਟੀ ਜੀ ਦੀ ਮਿਸ ਕਾਲ ਆਈ ਹੋਈ ਆ।
ਮੰਮੀ ਦੀ ਮਿਸ ਕਾਲ। ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਫੋਨ ਕੀਤਾ ਸੀ?
ਮੰਮੀ, ਤੁਹਾਡੇ ਕੋਲ ਪੈਸੇ ਪਏ ਆ?
ਹਾਂ।
ਕਿੰਨੇ ਕੁ ਪਏ ਆ ਪੈਸੇ?
ਵੀਰੇ ਦੇ ਆ ਪੈਸੇ।
ਹਾਂਜੀ, ਵੀਰੇ ਨੇ ਮੰਗਾਇਆ। ਕਿੰਨੇ ਕੁ ਪਏ ਆ?
ਹੈਗਾ 25-30 ਹਜ਼ਾਰ।
ਹਾਂਜੀ, ਦੇ ਦਿਓ, ਦੁਕਾਨ ਤੇ ਨਾ ਪਾਰਟੀ ਆਈ ਆ, ਉਹਨਾਂ ਨੂੰ ਪੈਸੇ ਦੇਣੇ ਆ।
ਕਿਉਂ, ਵੀਰਾ ਤਾਂ ਮੈਨੂੰ ਕੁਛ ਦੱਸ ਕੇ ਨਹੀਂ ਗਿਆ।
ਪਰ ਮੰਗਾਏ ਆ ਨਾ ਵੀਰੇ ਨੇ, ਮੈਨੂੰ ਭੇਜਿਆ ਸਪੈਸ਼ਲ।
ਰੁਕ, ਮੈਂ ਉਹਨੂੰ ਇੱਕ ਮਿੰਟ ਫੋਨ ਕਰਕੇ ਪੁੱਛ ਲਾਂ।
ਕਿਉਂ, ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ? ਮੈਂ ਤੁਹਾਡਾ ਮੁੰਡਾ ਨਹੀਂ?
ਹੈਗਾ ਮੁੰਡਾ ਤੂੰ, ਫਿਰ ਵੀ ਇੱਕ ਵਾਰੀ ਚੱਲ ਪੁੱਛ ਲੈਣ ਦੇ।
ਤੁਸੀਂ ਵੀ ਮੰਮੀ ਹੱਦ ਕਰਦੇ ਹੋ।
ਚੱਲ। ਉਹ ਦੱਸ, ਫੋਨ ਨਹੀਂ ਚੱਕਦਾ ਪਿਆ ਹੁਣ।
ਮੰਮੀ, ਤੁਹਾਨੂੰ ਦੱਸਿਆ ਤਾਂ ਹੈਗਾ ਵਾ, ਪਾਰਟੀ ਦੁਕਾਨ ਤੇ ਬੈਠੀ ਹੈ, ਗੱਲਬਾਤ ਕਰ ਰਹੀ ਹੈ, ਪੇਮੈਂਟ ਦੇਣੀ ਉਹਨਾਂ ਨੂੰ।
ਮੈਂ ਕਹਿੰਦੀ ਚੱਲ ਇੱਕ ਵਾਰੀ ਆਪੇ ਦੱਸ ਹੀ ਦਿੰਦਾ।
ਤੁਸੀਂ ਪੈਸੇ ਦਿਓ ਫਟਾਫਟ, ਵੀਰੇ ਨੇ ਮੈਨੂੰ ਬੋਲਣਾ ਵਾ ਕਿ ਇੰਨਾ ਟਾਈਮ ਕਿਉਂ ਲਾਤਾ।
ਚੱਲ ਦਿੰਨੀ ਆ। ਆ ਲੈ। ਦੱਸ।
ਠੀਕ ਆ ਮੰਮੀ।
ਕਿਹਾ ਸੀ ਨਾ ਵੀਰੇ ਨੇ।
ਮੰਮੀ, ਦੱਸਿਆ ਤਾਂ ਹੈਗਾ, ਤੁਸੀਂ ਵੀ ਹੱਦ ਕਰਦੇ ਹੋ। ਹੁਣ ਮੈਨੂੰ ਜਾਣ ਦਿਓ, ਠੀਕ ਆ।
ਚੱਲ ਠੀਕ।
ਮੰਮੀ, ਤੁਸੀਂ ਮੈਨੂੰ ਬਿਨਾਂ ਪੁੱਛੇ ਪੈਸੇ ਕਿਉਂ ਦਿੱਤੇ ਉਹਨੂੰ? ਮੇਰਾ ਫੋਨ ਤਾਂ ਬੈਲ ਤੇ ਹੀ ਸੀਗਾ। ਇੱਕ ਮਿੰਟ। ਮੰਮੀ, ਤੁਹਾਨੂੰ ਝੂਠ ਬੋਲ ਕੇ ਪੈਸੇ ਲੈ ਗਿਆ ਉਹ। ਮੈਂ ਤਾਂ ਪੈਸੇ ਦਿੱਤੇ ਨਹੀਂ। ਮਾਮਾ ਜੀ ਨੂੰ ਵੀ ਫੋਨ ਕੀਤਾ ਉਹਨੇ, ਉਹਨਾਂ ਨੇ ਵੀ ਨਹੀਂ ਦਿੱਤੇ। ਮੰਮੀ, ਹੁਣ ਤੁਸੀਂ ਸਮਝਾਓ, ਮੈਂ ਤਾਂ ਸਮਝਾ ਸਮਝਾ ਕੇ ਥੱਕ ਗਿਆ ਉਹਨੂੰ। ਹਜੇ ਮੈਂ ਤੁਹਾਨੂੰ ਸਾਰੀ ਗੱਲਾਂ ਦੱਸੀਆਂ ਨਹੀਂ ਗਿਆ, ਬਸ ਤੁਹਾਨੂੰ ਮੈਂ ਇੰਨਾ ਦੱਸਣਾ ਚਾਹੁੰਦਾ ਵਾਂ ਕਿ ਉਹਨੂੰ ਸਮਝਾ ਲਓ, ਫੇਰ ਨਾ ਕਿਹੋ ਮੈਂ ਤੁਹਾਨੂੰ ਦੱਸਿਆ ਨਹੀਂ ਸੀਗਾ। ਚਲੋ ਕੋਈ ਨਾ, ਹੁਣ ਫੋਨ ਨਾ ਕਰਿਓ, ਮੈਂ ਆਪੇ ਦੇਖੂੰਗਾ। ਠੀਕ ਆ।
ਵੀਰੇ, ਕੀ ਹੋਇਆ?
ਕੀ ਕਰਾਂ ਸਿਮਰਨ, ਮੈਂ ਤਾਂ ਤੰਗ ਹੋ ਗਿਆ ਇੱਥੋਂ। ਇੱਥੋਂ ਗਿਆ ਵਾ, ਮੰਮੀ ਕੋਲ ਪੈਸੇ ਲੈ ਗਿਆ 30,000 ਰੁਪਈਆ।
ਸਾਰੇ ਪਾਸਿਓਂ ਪੈਸੇ ਫੜੀ ਜਾਂਦਾ, ਕਰਨੇ ਪਤਾ ਨਹੀਂ ਕੀ ਆ। ਤਾਂ ਹੀ ਮੈਂ ਕਹਾਂ ਮੇਰਾ ਫੋਨ ਚਾਰਜ ਕਿਉਂ ਲਾਣ ਗਿਆ। ਉੱਥੇ ਜਾ ਕੇ ਇਹਨੇ ਸਾਇਲੈਂਟ ਤੇ ਲਾਇਆ ਮੇਰਾ ਫੋਨ, ਤਾਂ ਕਿ ਮੰਮੀ ਦਾ ਫੋਨ ਆਵੇ ਤੇ ਮੈਨੂੰ ਪਤਾ ਨਾ ਲੱਗੇ। ਇਹਦਾ ਕੁਛ ਇਲਾਜ ਕਰਨਾ ਹੀ ਪੈਣਾ, ਏਦਾਂ ਤਾਂ ਸਰਨਾ ਨਹੀਂਗਾ। ਬਾਵੇ, ਮੰਮੀ ਕੋਲ ਪੈਸੇ ਕਿਉਂ ਲੈ ਕੇ ਆਇਆ ਤੂੰ?
ਭਾਜੀ, ਮੈਨੂੰ ਚਾਹੀਦੇ ਸੀਗੇ।
ਤੇਰਾ ਦਿਮਾਗ ਖਰਾਬ ਆ ਯਾਰ, ਹੈਂ? ਝੂਠ ਬੋਲ ਕੇ ਗਿਆ, ਮੇਰਾ ਫੋਨ ਸਾਇਲੈਂਟ ਤੇ ਕਿਉਂ ਕਰਕੇ ਗਿਆ?
ਉਹ ਭਾਜੀ, ਬਾਅਦ ਚੋਂ ਕਰਦਾ ਕੰਮ। ਭਾਜੀ, ਬਾਅਦ ਚੋਂ ਕਰਦਾ ਗੱਲ, ਕੰਮ ਕਰ ਰਿਹਾ ਮੈਂ।